ਤੋ ਅੱਜ ਬਹੁਤ ਜ਼ਿਆਦੇ ਜਿਹੜੇ 에어ਪੋਰਟ ਦੇ ਉੱਤੇ ਲੋਕ ਖੜੇ ਦੇਖੇ ਗਏ ਤੇ ਜਿਹੜੇ ਬਾਹਰੋਂ ਆਏ ਉਹਨਾਂ ਦੀ ਉਡੀਕ ਵਿੱਚ ਕੀਤੀ ਗਈ ਇੱਥੇ ਦੀਆਂ ਸਰਕਾਰ ਦੀਆਂ ਏਜੰਸੀਆਂ ਵੀ ਇਹ ਪਰਚੋਲ ਕਰ ਰਹੀਆਂ ਕਿ ਇਹ ਕੌਣ ਨੇ ਕਿਵੇਂ ਨੇ ਇਹ ਕਦੋਂ ਗਏ ਨੇ ਇਹਨਾਂ ਦਾ ਕੀ ਸਬੰਧ ਆ ਕੁਝ ਲੋਕਾਂ ਨੇ ਇਹ ਕਿਹਾ ਕਿ ਇੱਥੋਂ ਦੇ ਸਾਡੇ ਕੁਝ ਲੀਡਰਸ਼ਿਪ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਤੇ ਉਹ ਅੱਜ ਵਾਪਸ ਆ ਰਹੇ ਨੇ ਕੁਝ ਲੋਕ ਇਸ ਗੱਲ ਦਾ ਵੀ ਗਿਲਾ ਕਰਦੇ ਨੇ ਕਿ ਸਰਕਾਰ ਦੀ ਨਾ ਕਾਮਯਾਬੀ ਹੈ ਤੇ ਇਥੋਂ ਦੇ ਜਿਹੜੇ ਏਜੰਟ ਆ ਜਿਨ੍ਹਾਂ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਨਜਾਇਜ਼ ਜਿਹੜਾ ਵਿਦੇਸ਼ਾਂ ਵਿੱਚ ਭੇਜਿਆ ਤੇ ਅੱਜ ਉਸ ਦਾ ਸਵਾਲ ਕੌਣ ਪੁੱਛੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਮ੍ਰਿਤਸਰ ਦੀ ਉਹ ਪਵਿੱਤਰ ਨਗਰੀ ਜਿਹੜੀ ਕਿ ਇਤਿਹਾਸਕ ਨਗਰੀ ਆ ਅੱਜ ਦੁਨੀਆ ਦੇ ਅਖਬਾਰਾਂ ਦੀ ਸੁਰਖੀ ਆ ਕਿ ਅਮਰੀਕਾ ਜਿਹੜਾ ਦੇਸ਼ ਦਾ ਸਭ ਤੋਂ ਵੱਡਾ ਤੇ ਸ਼ਕਤੀਸ਼ਾਲੀ ਮੁਲਕ ਆ ਉਸ ਦੇ ਜਿਹੜਾ ਪ੍ਰਾਈਮ ਮਿਨਿਸਟਰ ਟਰੰਪ ਦੇ ਹਕੂਮਤ ਤਹਿਤ ਅੱਜ ਇੱਕ ਜਹਾਜ਼ ਚੜਿਆ ਜਿਹੜਾ ਕਿ ਇੱਥੇ ਅੰਮ੍ਰਿਤਸਰ ਦੇ 에ਅਰਪੋਰਟ ਤੇ ਉਤਰ ਰਿਹਾ ਤੇ ਉਹਦੇ ਵਿੱਚ ਪ੍ਰਵਾਸ ਕੀਤੇ ਲੋਕ ਨੇ ਭਾਵੇਂ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਨੇ ਪਰ ਵੱਡੀ ਗਿਣਤੀ ਵਿੱਚ ਇਸ ਪੰਜਾਬ ਦੇ ਨਾਲ ਤੇ ਸਿੱਖਾਂ ਦੇ ਨਾਲ ਸਬੰਧਤ ਨੇ ਬੜੀ ਇੱਕ ਵੱਡੀ ਖਬਰ ਆ ਇਹ ਅਫਸੋਸਨਾਕ ਵੀ ਆ ਪੰਜਾਬ ਦੇ ਨੌਜਵਾਨ ਜਿਸ ਗੱਲ ਨੂੰ ਆਪਣਾ ਭਵਿੱਖ ਸਮਝਦੇ ਆ ਉਹਨਾਂ ਦੇ ਲਈ ਇੱਕ ਫਿਕਰਮੰਦੀ ਆ ਤੇ ਉਹਨਾਂ ਲੋਕਾਂ ਲਈ ਵੀ ਫਿਕਰਮੰਦੀ ਆ ਜਿਹੜੇ ਲੱਖਾਂ ਰੁਪਈਆ ਲਾ ਕੇ ਬਾਹਰ ਵਿਦੇਸ਼ ਵਿੱਚ ਗਏ ਰੁਜ਼ਗਾਰ ਦੀ ਭਾਲ ਵਿੱਚ ਮੈਂ ਅੱਜ ਸੋਚ ਰਿਹਾ ਸੀ ਕਿ ਜੇ ਅਸੀਂ ਕਰੀਬ 200 ਸਾਲ ਪਹਿਲਾਂ ਇਸ ਹਿੰਦੁਸਤਾਨ ਦੇ ਇਤਿਹਾਸ ਨੂੰ ਫਰੋਲੀਏ ਜਾਂ ਦੇਖੀਏ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਆ ਤੇ ਕਹਿੰਦੇ ਆ ਉਸ ਸਮੇਂ ਦੇ ਰਾਜ ਦੇ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ 1 ਰੁਪਿਆ ਸੀ ਉਹ 11 ਡਾਲਰ ਦੇ ਵਿੱਚ ਵਿਕਦਾ ਸੀ ਜਿਹੜਾ ਅੱਜ ਦੀ ਤਰੀਕ ਦੇ ਵਿੱਚ 750 ਰੁਪਏ ਦੇ ਬਰਾਬਰ ਹੋਏਗਾ ਇਹ ਸਾਰਾ ਪਲਟਾ ਵਜਿਆ ਕਿਉਂ ਵਜਿਆ ਕਿ ਇਹ ਦੇਸ਼ ਗੁਲਾਮ ਹੋਇਆ ਇਸ ਦੇਸ਼ ਦੇ ਵਿੱਚ ਰੋਜ਼ਗਾਰ ਮੁਹੱਈਆ ਨਾ ਹੋ ਸਕਿਆ ਵਪਾਰ ਅਸੀਂ ਇੱਥੇ ਨਾ ਕਰ ਸਕੇ ਇਹ ਅਸੀਂ ਸਮਝਦੇ ਹਾਂ ਕਿ ਇਸ ਦੇਸ਼ ਦੀ ਜਿਵੇਂ ਤਰਾਸਦੀ ਸੀ ਤੇ ਅੱਜ ਦੇ ਜਿਹੜੇ ਇੱਥੇ ਜਿਹੜੇ ਰਾਜ ਕਰਨ ਵਾਲੇ ਲੋਕ ਆ ਉਹਨਾਂ ਨੂੰ ਇਹ ਗੱਲ ਸਮਝਣੀ ਪਵੇਗੀ ਕਿ ਇਸ ਦੇਸ਼ ਦੇ ਵਿੱਚ ਕੋਈ ਕਿੱਤਾ ਤੇ ਜਾਂ ਕੋਈ ਅ ਰੁਜ਼ਗਾਰ ਨਹੀਂ ਹੈ ਕਿ ਲੋਕ ਜਿਹੜੇ ਆ ਬਾਹਰ ਜਾ ਰਹੇ ਨੇ ਸੋ ਵੱਡਾ ਇੱਥੇ ਇਸ ਗੱਲ ਦਾ ਇਤਿਹਾਸ ਹੈ ਸੋ ਅੱਜ ਬਹੁਤ ਜ਼ਿਆਦੇ ਜਿਹੜੇ 에ਰਪੋਰਟ ਦੇ ਉੱਤੇ ਲੋਕ ਖੜੇ ਦੇਖੇ ਗਏ ਤੇ ਜਿਹੜੇ ਬਾਹਰੋਂ ਆਏ ਉਹਨਾਂ ਦੀ ਉਡੀਕ ਵਿੱਚ ਕੀਤੀ ਗਈ ਇੱਥੇ ਦੀਆਂ ਸਰਕਾਰ ਦੀਆਂ ਏਜੰਸੀਆਂ ਵੀ ਇਹ ਪਰਚੋਲ ਕਰ ਰਹੀਆਂ ਕਿ ਇਹ ਕੌਣ ਨੇ ਕਿਵੇਂ ਨੇ ਇਹ ਕਦੋਂ ਗਏ ਨੇ ਇਹਨਾਂ ਦਾ ਕੀ ਸਬੰਧ ਆ ਕੁਝ ਲੋਕਾਂ ਨੇ ਇਹ ਕਿਹਾ ਕਿ ਇੱਥੋਂ ਦੇ ਸਾਡੇ ਕੁਝ ਲੀਡਰਸ਼ਿਪ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਤੇ ਉਹ ਅੱਜ ਵਾਪਸ ਆ ਰਹੇ ਨੇ ਕੁਝ ਲੋਕ ਇਸ ਗੱਲ ਦਾ ਵੀ ਗਿਲਾ ਕਰਦੇ ਨੇ ਕਿ ਸਰਕਾਰ ਦੀ ਨਾਕਾਮਯਾਬੀ ਹੈ ਤੇ ਇੱਥੋਂ ਦੇ ਜਿਹੜੇ ਏਜੰਟ ਆ ਜਿਨ੍ਹਾਂ ਨੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਨਜਾਇਜ਼ ਜਿਹੜਾ ਵਿਦੇਸ਼ਾਂ ਵਿੱਚ ਭੇਜਿਆ ਤੇ ਅੱਜ ਉਸ ਦਾ ਸਵਾਲ ਕੌਣ ਪੁੱਛੇਗਾ ਕੁਝ ਇਹ ਵੀ ਗੱਲ ਕਰ ਰਹੇ ਨੇ ਕਿ ਜਿਹੜੇ ਲੋਕ ਆ ਰਹੇ ਨੇ ਉਹਨਾਂ ਦਾ ਵਿਚਾਰੀਆਂ ਦਾ ਉਹਨਾਂ ਦਾ ਜ਼ਿੰਦਗੀ ਦਾ ਅਗਲਾ ਪੜਾਅ ਕੀ ਹੋਵੇਗਾ ਪਰ ਅਸੀਂ ਇੱਕ ਗੱਲ ਸਾਹਮਣੇ ਨੀ ਚਾਹੁੰਦੇ ਆ ਕਿ ਪ੍ਰਵਾਸ ਹੋਣਾ ਮਾੜੀ ਗੱਲ ਨਹੀਂ ਪਰ ਜਿਸ ਤਰ੍ਹਾਂ ਦਾ ਬਗਾਨਾ ਜਿਹੜਾ ਬਗਾਨਾ ਹੀ ਹੁੰਦਾ ਅਸੀਂ ਅੱਜ ਆਪਣੇ ਦੇਸ਼ ਪੰਜਾਬ ਦੇ ਲਈ ਕਿਉਂ ਨਹੀਂ ਫਿਕਰ ਕਰਨਾ ਸਾਨੂੰ ਫਿਕਰਮੰਦੀ ਹੋਣੀ ਚਾਹੀਦੀ ਆ ਇਹ ਤੁਹਾਡੀ ਇਥੋਂ ਦੀ ਖਾਲੀ ਥਾਂ ਭਰਨ ਵਾਸਤੇ ਜਿਹੜੀਆਂ ਦੇਸ਼ ਦੇ ਬਾਕੀ ਲੋਕ ਇਥੇ ਆ ਕੇ ਪ੍ਰਵਾਸ ਕਰ ਚੁੱਕੇ ਨੇ ਇਥੇ ਕਬਜ਼ਾ ਜਮਾ ਚੁੱਕੇ ਨੇ ਜਿਹੜੇ ਕੀ ਕਈ ਵਾਰ ਦੇਖਦੇ ਆ ਕਿ ਹੱਲੇ ਵੀ ਹੋ ਚੁੱਕੇ ਨੇ ਸਾਡੇ ਤੇ ਕਾਤਲਾਨਾ ਹਮਲੇ ਵੀ ਹੋ ਚੁੱਕੇ ਨੇ ਸੋ ਅੱਜ ਸਾਨੂੰ ਚਾਹੀਦਾ ਕਿ ਅਸੀਂ ਆਪਣੀ ਇਸ ਧਰਤੀ ਦੀ ਆਪਣੀ ਜਿਹੜੀ ਮਾਂ ਧਰਤੀ ਆ ਮਾਂ ਬੋਲੀ ਵਾਲੀ ਧਰਤੀ ਆ ਗੁਰੂਆਂ ਦੀ ਵਰਸਾਈ ਗੁਰੂਆਂ ਪੀਰਾਂ ਦੀ ਇਹ ਧਰਤੀ ਆ ਇਸ ਧਰਤੀ ਨੂੰ ਸੰਭਾਲੀਏ ਸੋ ਅਸੀਂ ਇੱਕ ਨਾਰਾ ਦਿੰਨੇ ਆ ਕਿ ਆਈਲੈਂਡ ਸੁਨਾ ਕਰੋ ਆਈਐਸ ਕਰੋ ਕਿਉਂ ਨਹੀਂ ਕਰ ਸਕਦੇ ਆਈਐਸ ਅੱਜ ਜਿਹੜੇ ਸਾਡੇ ਨੌਜਵਾਨ ਆ ਉਹ ਆਈਲੈਂਡਸ ਕਰਕੇ ਆਪਣਾ ਭਵਿੱਖ ਇਸ ਵਿੱਚ ਲੱਭਣ ਨੂੰ ਫਿਰਦੇ ਨੇ ਪਰ ਜੋ ਅੱਜ ਹਾਲਾਤ ਨੇ ਬਾਹਰਲੇ ਮੁਲਕਾਂ ਦੇ ਤੇ ਬਹੁਤ ਫਿਕਰਮੰਦੀ ਆ ਇਸ ਪੰਜਾਬ ਦੀ ਧਰਤੀ ਤੇ ਇਥੋਂ ਦੇ ਪੰਜਾਬ ਦੇ ਜਆਆਂ ਦੇ ਮਾਂ-ਬਾਪ ਦੇ ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਪ੍ਰੋਗਰਾਮ ਲੀਕਿਆ ਜਿਹੜਾ ਕਿ ਸਿੱਖ ਨੌਜਵਾਨਾਂ ਲਈ ਲੋੜਵੰਦ ਨੌਜਵਾਨਾਂ ਲਈ ਜਿਹੜਾ ਕਿ ਇੱਕ ਇੰਸਟੀਚਿਊਟ ਖੜਾ ਕੀਤਾ ਵਾ ਜਿਹੜਾ ਨਿਸ਼ਚੈ ਅਕੈਡਮੀ ਖੜੀ ਕੀਤੀ ਆ ਜਿਹੜੀ ਕੀ ਤੁਹਾਨੂੰ ਫ੍ਰੀ ਦੇ ਵਿੱਚ ਕੋਚਿੰਗ ਦੇ ਕੇ ਆਈਐਸ ਬਣਾਉਂਦੀ ਆ ਸੋ ਆਓ ਆਪਾਂ ਤੁਹਾਡੀ ਸੰਸਥਾ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਇਸ ਉਪਰਾਲੇ ਦਾ ਫਾਇਦਾ ਲਈਏ ਆ ਅਸੀਂ ਆਇਲਟ ਛੱਡ ਕੇ ਆਈਐਸ ਬਣੀਏ ਇਸ ਪੰਜਾਬ ਦੇਸ਼ ਦੇ ਵਾਰਸ ਬਣੀਏ ਤੇ ਅਸੀਂ ਇਸ ਧਰਤੀ ਤੇ ਰਹਿ ਕੇ ਸੇਵਾ ਕਰੀਏ ਗੁਰੂ ਦੇ ਦਿੱਤੇ ਮਾਰਗ ਤੇ ਚੱਲਦੇ ਆ ਆਪਣੇ ਜਿਹੜੀ ਕੌਮ ਦੀ ਮਜ਼ਬੂਤੀ ਵਾਸਤੇ ਅਸੀਂ ਉਪਰਾਲਾ ਕਰੀਏ ਜਿਹੜੇ ਲੋਕ ਅੱਜ ਆਏ ਨੇ ਉਹਨਾਂ ਦਾ ਜਿਹੜਾ ਭਵਿੱਖਾ ਉਸ ਭਵਿੱਖ ਲਈ ਭਾਵੇਂ ਚਿੰਤਾ ਤਾਂ ਸਰਕਾਰਾਂ ਇਸ ਗੱਲ ਨੂੰ ਉਪਰਾਲਾ ਕਰਨ ਇਥੋਂ ਦੇ ਲੋਕ ਇਸ ਗੱਲ ਦਾ ਖਿਆਲ ਕਰਨ ਕਿ ਜਿਹੜਾ ਇਸ ਤਰ੍ਹਾਂ ਦਾ ਪ੍ਰਵਾਸ ਹੋ ਰਿਹਾ ਜਿੱਥੇ ਅਸੀਂ ਮਜ਼ਦੂਰੀ ਕਰਨ ਜਾ ਰਹੇ ਹਾਂ ਤੇ ਉਹ ਜਿਹੜਾ ਵਾ ਉਹ ਸਾਨੂੰ ਸੋਚ ਸਮਝ ਕੇ ਜਾਣਾ ਚਾਹੀਦਾ ਸਾਨੂੰ ਵੱਡੀਆਂ ਜਿਹੜੀਆਂ ਕਿਤੇ ਮਰਾਤਬੇ ਪ੍ਰਾਪਤ ਕਰਕੇ ਉਥੋਂ ਦੇ ਅਫਸਰ ਬਣ ਕੇ ਜਾਣਾ ਚਾਹੀਦਾ ਤੇ ਫੇਰ ਮੈਂ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਦਰਵਾਉਣਾ ਕਿ 200 ਸਾਲ ਪਹਿਲਾਂ ਜੋ ਇਥੇ ਇਸ ਪੰਜਾਬ ਦੇ ਹਾਲਾਤ ਸਨ ਤੇ ਅੱਜ ਕੀ ਹਾਲਾਤ ਬਣ ਗਏ ਮਹਾਰਾਜਾ ਰਣਜੀਤ ਸਿੰਘ ਦਾ 1 ਰੁਪਿਆ ਅੱਜ ਦੇ 750 ਰੁਪਏ ਅੰਗਰੇਜ਼ ਦੇ ਦੇਸ਼ ਵਿੱਚ ਜਿਹੜਾ ਕਿ ਵਿਕਦਾ ਸੀ ਜਿਹੜਾ ਕਿ ਉਹਦਾ ਮੁੱਲ ਸੀ ਅੱਜ ਇਹ ਕਿਉਂ ਬਣਿਆ ਇਸ ਲਈ ਸਿਰ ਜੋੜ ਕੇ ਬੈਠੀਏ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਕੀਤੇ ਉਪਰਾਲਿਆਂ ਦਾ ਆਪਾਂ ਲਾਹਾ ਲਈਏ ਤੇ ਸਹਿਯੋਗ ਵੀ ਕਰੀਏ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਆਈਐਸ ਪੀਸੀਐਸ ਤੇ ਜੁਡੀਸ਼ਰੀ ਵਾਸਤੇ ਜਿਹੜੀਆਂ ਅਕੈਡਮੀਆ ਖੋਲ੍ਹੀਆਂ ਗਈਆਂ ਅਸੀਂ ਆਪਣੇ ਬੱਚਿਆਂ ਨੂੰ ਉੱਥੇ ਵਿੱਦਿਆ ਲਈਏ ਉੱਥੇ ਉਹਨਾਂ ਨੂੰ ਦਾਖਲਾ ਕਰਵਾਈਏ ਤੇ ਉਹਨਾਂ ਨੂੰ ਆਪਣੀ ਕੌਮ ਦੇ ਵੱਡੇ ਵਾਰਸ ਬਣਾ ਕੇ ਕੌਮ ਦੀ ਚੜ੍ਹਦੀ ਕਲਾ ਵਿੱਚ ਯੋਗਦਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ